ਗੁਰੂ ਹਰਗੋਬਿੰਦ ਸਾਹਿਬ ਜੀ ਸਿਰਫ 49 ਸਾਲ ਦੀ ਉਮਰ ਵਿੱਚ ਹੀ ਜੋਤੀ ਜੋਤ ਸਮਾ ਗਏ ਸਨ। ਗੁਰੂ ਜੀ ਦਾ ਜਨਮ 5 ਜੁਲਾਈ 1595 ਈਸਵੀ ਨੂੰ ਹੋਇਆ ਅਤੇ 19 ਮਾਰਚ 1644 ਈਸਵੀ ਨੂੰ ਸਿਰਫ 49 ਸਾਲ ਦੀ ਉਮਰ ਭੋਗ ਕੇ ਜੋਤੀ ਜੋਤ ਸਮਾ ਗਏ, ਜਦ ਕਿ 1500 ਜਾਂ 1600 ਈਸਵੀ ਦੇ ਸਮੇਂ ਦੌਰਾਨ ਆਮ ਇਨਸਾਨਾਂ ਦੀਆਂ ਉਮਰਾਂ 120 ਸਾਲ ਤੋਂ ਵੀ ਉੱਪਰ ਜਾਂਦੀਆਂ ਸਨ। ਤਾਂ ਗੁਰੂ ਜੀ ਕਿਉਂ ਫਿਰ 49 ਸਾਲ ਦੀ ਉਮਰ ਵਿੱਚ ਜੋਤੀ ਜੋਤ ਸਮਾ ਗਏ? ਅਤੇ ਇਸ ਗੱਲ ਤੇ ਅਸੀਂ ਕੋਈ ਭਾਵ ਵੀ ਪ੍ਰਗਟ ਨਹੀਂ ਕਰ ਸਕਦੇ, ਕਿਉਂਕਿ ਗੁਰੂ ਸਾਹਿਬ ਜੀ ਆਪ ਹੀ ਸਮਰੱਥ ਸਨ ਅਤੇ ਆਪ ਹੀ ਜਾਣਦੇ ਸਨ। ਜੋ ਕਾਰਜ ਗੁਰੂ ਜੀ ਨੇ ਆਰੰਭੇ ਅਤੇ ਕੀਤੇ, ਸ਼ਾਇਦ ਉਸ ਵਿੱਚ ਉਮਰ ਨਹੀਂ ਦੇਖੀ ਜਾ ਸਕਦੀ। ਜੋ ਕਾਰਜ ਗੁਰੂ ਜੀ ਨੇ ਕੀਤੇ, ਉਹ ਕਾਰਜ ਕੋਈ 1,00,000 ਸਾਲ ਦੀ ਉਮਰ ਭੋਗ ਕੇ ਵੀ ਨਹੀਂ ਕਰ ਸਕਦਾ। ਆਓ ਅੱਜ ਅਸੀਂ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬਚਪਨ ਬਾਰੇ ਕੁਝ ਖਾਸ ਗੱਲਾਂ ਦੱਸਦੇ ਹਾਂ ਕਿ ਗੁਰੂ ਜੀ ਦਾ ਮੁੱਢਲਾ ਜੀਵਨ ਕਿੰਨਾ ਮੁਸ਼ਕਲਾਂ ਭਰਿਆ ਸੀ। ਕੁਝ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਆਪਣੀ ਬਾਲ ਅਵਸਥਾ ਵਿੱਚ ਬੜੇ ਦੁੱਖ ਅਤੇ ਕਸ਼ਟ ਝੱਲਣੇ ਪਏ ਸਨ। ਪ੍ਰਿਥੀ ਚੰਦ ਆਪਣੇ ਪਿਤਾ ਗੁਰੂ ਅਮਰਦਾਸ ਜੀ ਦੇ ਜੋਤੀ ਜੋਤ ਸਮਾਉਣ ਤੋਂ ਪਹਿਲੋਂ ਹੀ ਗੁਰਗੱਦੀ ਦੀ ਲਾਲਸਾ ਪਾਲ ਰਿਹਾ ਸੀ, ਪਰ ਸਿੱਖੀ ਸਿਧਾਂਤਾਂ ਦੀ ਕਸੌਟੀ ਉੱਤੇ ਪੂਰਾ ਨਾ ਉਤਰ ਸਕਣ ਕਾਰਨ ਪਿਤਾ ਵੱਲੋਂ ਗੁਰਗੱਦੀ ਆਪਣੇ ਛੋਟੇ ਪੁੱਤਰ ਅਰਜਨ ਦੇਵ ਜੀ ਨੂੰ ਸੌਂਪ ਦਿੱਤੀ ਗਈ ਸੀ। ਆਪ ਜੀ ਦੇ ਜਨਮ ਹੋਣ ਤੇ ਆਪ ਦਾ ਤਾਇਆ ਪ੍ਰਿਥੀ ਚੰਦ ਅਤੇ ਤਾਈ ਬੀਬੀ ਕਰਮੋ ਹੋਰ ਵੱਧ ਈਰਖਾ ਦੀ ਅੱਗ ਵਿੱਚ ਸੜਨ ਲੱਗ ਪਏ। ਉਹ ਅਗਲੀ ਗੁਰਗੱਦੀ ਦਾ ਵਾਰਸ ਆਪਣੇ ਪੁੱਤਰ ਮਿਹਰਬਾਨ ਨੂੰ ਦੇਖਣਾ ਚਾਹੁੰਦੇ ਸਨ। ਪ੍ਰਿਥੀ ਚੰਦ ਅਤੇ ਉਸ ਦੀ ਪਤਨੀ ਦੋਵੇਂ ਹੀ ਆਪਣੇ ਪੁੱਤਰ ਮਿਹਰਬਾਨ ਦੀ ਗੁਰਗੱਦੀ ਦੇ ਲਾਲਚ ਵਿੱਚ ਇੰਨੇ ਕੁ ਜ਼ਿਆਦਾ ਈਰਖਾਲੂ ਅਤੇ ਅੰਨ੍ਹੇ ਹੋ ਗਏ ਸਨ ਕਿ ਗੁਰੂ ਸਾਹਿਬ ਨੂੰ ਮਾਰਨ ਮੁਕਾਉਣ ਤੱਕ ਜਾ ਪੁੱਜੇ। ਦੋਵਾਂ ਪਤੀ ਪਤਨੀ ਨੇ ਗੁਰੂ ਸਾਹਿਬ ਨੂੰ ਆਪਣੇ ਪੁੱਤਰ ਮਿਹਰਬਾਨ ਦੇ ਰਸਤੇ ਵਿੱਚੋਂ ਹਟਾਉਣ ਲਈ ਵਾਰ-ਵਾਰ ਹੋਰਾਂ ਲੋਕਾਂ ਨੂੰ ਲਾਲਚ ਦੇ ਕੇ ਯਤਨ ਕੀਤੇ ਗਏ, ਪਰ ਉਹ ਹਰ ਵਾਰ ਆਪਣੀਆਂ ਚਾਲਾਂ ਵਿੱਚ ਅਸਫਲ ਰਹੇ। ਕਹਿੰਦੇ ਹਨ ਕਿ ਪਹਿਲੀ ਵਾਰ ਉਹਨਾਂ ਨੇ ਬਾਲ ਗੁਰੂ ਜੀ ਦੀ ਖਿਡਾਵੀ ਦਾਈ ਨੂੰ ਲਾਲਚ ਵਿੱਚ ਲਿਆ ਕੇ ਉਸ ਤੋਂ ਉਸ ਦੀਆਂ ਦੁੱਧੀਆਂ ਨੂੰ ਜ਼ਹਿਰ ਲਾ ਕੇ ਗੁਰੂ ਸਾਹਿਬ ਨੂੰ ਦੁੱਧ ਚੁੰਘਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਗੁਰੂ ਜੀ ਨੇ ਦਾਈ ਦੀਆਂ ਦੁੱਧੀਆਂ ਵੱਲ ਮੂੰਹ ਤੱਕ ਨਹੀਂ ਘੁਮਾਇਆ, ਸਗੋਂ ਦਾਈ ਖੁਦ ਹੀ ਜ਼ਹਿਰ ਦੇ ਅਸਰ ਨਾਲ ਮਰ ਗਈ। ਦੂਸਰੀ ਵਾਰ ਉਹਨਾਂ ਨੇ ਕਿਸੇ ਸਪੇਰੇ ਰਾਹੀਂ ਗੁਰੂ ਜੀ ਦੇ ਕਮਰੇ ਵਿੱਚ ਬਹੁਤ ਹੀ ਜ਼ਹਿਰੀਲਾ ਸੱਪ ਛਡਵਾ ਦਿੱਤਾ, ਪਰੰਤੂ ਉੱਥੇ ਮੌਕੇ ਤੇ ਹੀ ਸੇਵਾਦਾਰਾਂ ਨੇ ਸੱਪ ਨੂੰ ਵੇਖ ਲਿਆ ਅਤੇ ਗੁਰੂ ਜੀ ਫਿਰ ਬਚ ਗਏ। ਤੀਸਰੀ ਵਾਰੀ ਉਹਨਾਂ ਨੇ ਫਿਰ ਤੋਂ ਗੁਰੂ ਸਾਹਿਬ ਨੂੰ ਮਾਰਨ ਦੀ ਘਾੜਤ ਘੜੀ। ਉਹਨਾਂ ਨੇ ਇਸ ਵਾਰ ਬਾਲ ਗੁਰੂ ਜੀ ਦੇ ਖਿਡਾਵੇ ਬ੍ਰਾਹਮਣ ਨੂੰ ਲਾਲਚ ਦੇ ਕੇ ਆਪਣੇ ਵੱਲ ਕਰ ਲਿਆ। ਬ੍ਰਾਹਮਣ ਨੇ ਗੁਰੂ ਸਾਹਿਬ ਨੂੰ ਮਾਰਨ ਲਈ ਦਹੀਂ ਵਿੱਚ ਜ਼ਹਿਰ ਮਿਲਾਇਆ ਅਤੇ ਜ਼ਹਿਰ ਵਾਲਾ ਦਹੀਂ ਗੁਰੂ ਜੀ ਨੂੰ ਪਿਲਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਸ ਕੋ ਰਾਖੇ ਸਾਈਆਂ ਮਾਰ ਸਕੈ ਨਾ ਕੋਏ ਦੇ ਕਥਨ ਅਨੁਸਾਰ ਦਹੀਂ ਪਿਲਾਉਣ ਦੇ ਸਮੇਂ ਗੁਰੂ ਜੀ ਅਚਾਨਕ ਰੋਣ ਲੱਗ ਪਏ। ਬ੍ਰਾਹਮਣ ਦੇ ਬਹੁਤ ਯਤਨ ਕਰਨ ਤੇ ਵੀ ਗੁਰੂ ਜੀ ਨੇ ਦਹੀਂ ਨਾ ਪੀਤਾ ਅਤੇ ਪਿਤਾ ਅਰਜਨ ਦੇਵ ਜੀ ਨੇ ਦਹੀਂ ਕੁੱਤੇ ਨੂੰ ਪਾ ਦਿੱਤਾ। ਕੁੱਤਾ ਜ਼ਹਿਰ ਮਿਲਿਆ ਦਹੀਂ ਪੀ ਕੇ ਤੜਫਣ ਲੱਗਾ ਅਤੇ ਕੁਝ ਸਮੇਂ ਬਾਅਦ ਹੀ ਉਸ ਦੀ ਮੌਤ ਹੋ ਗਈ। ਬ੍ਰਾਹਮਣ ਸਮਝ ਗਿਆ ਕਿ ਹੁਣ ਗੁਰੂ ਅਰਜਨ ਦੇਵ ਜੀ ਸਭ ਜਾਣ ਗਏ ਹਨ ਅਤੇ ਉਸਨੇ ਡਰਦੇ ਮਾਰਿਆਂ ਬਾਲ ਗੁਰੂ ਦੇ ਪਿਤਾ ਜੀ ਨੂੰ ਸਭ ਕੁਝ ਸੱਚ-ਸੱਚ ਦੱਸ ਦਿੱਤਾ। ਪ੍ਰਿਥੀ ਚੰਦ ਦੀ ਇਸ ਘਿਨਾਉਣੀ ਹਰਕਤ ਦੀ ਗੱਲ ਇਲਾਕੇ ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ ਅਤੇ ਹਰ ਕੋਈ ਉਸ ਨੂੰ ਲਾਹਨਤਾਂ ਪਾਉਣ ਲੱਗਾ। ਇਸ ਪਿੱਛੇ ਉਹ ਪੂਰੇ ਸ਼ਹਿਰ ਵਿੱਚ ਬਦਨਾਮ ਹੋ ਗਿਆ। ਦੂਸਰੇ ਦਿਨ ਗੁਰੂ ਸਾਹਿਬ ਦਾ ਖਿਡਾਵਾਂ ਬ੍ਰਾਹਮਣ ਵੀ ਅਚਾਨਕ ਸੂਲਾਂ ਅਰਥਾਤ ਦਰਦਾਂ ਪੈਣ ਕਰਕੇ ਮਰ ਗਿਆ। ਉਸ ਵੇਲੇ ਪਿਤਾ ਗੁਰੂ ਅਰਜਨ ਦੇਵ ਜੀ ਨੇ ਆਪਣੇ ਪੁੱਤਰ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਤੰਦਰੁਸਤੀ ਲਈ ਪਰਮਾਤਮਾ ਨੂੰ ਸ਼ੁਕਰਾਨਾ ਕਰਦਿਆਂ ਉਪਰੋਕਤ ਸ਼ਬਦ ਉਚਾਰੇ, ਲੇਪ ਨਾ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਬਾਲ ਗੁਰੂ ਦੀਆਂ ਮੁਸੀਬਤਾਂ ਦਾ ਇੱਥੇ ਹੀ ਅੰਤ ਨਹੀਂ ਹੋਇਆ। ਫਿਰ ਇੱਕ ਵਾਰ ਆਪ ਜੀ ਨੂੰ ਬੜੀ ਖਤਰਨਾਕ ਚੇਚਕ ਦੀ ਬਿਮਾਰੀ ਨੇ ਘੇਰ ਲਿਆ, ਪਰ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਉਹ ਫਿਰ ਬਹੁਤ ਛੇਤੀ ਹੀ ਸਿਹਤਮੰਦ ਹੋ ਗਏ। ਪੁੱਤਰ ਦੇ ਤੰਦਰੁਸਤ ਹੋਣ ਤੇ ਪਿਤਾ ਗੁਰੂ ਅਰਜਨ ਦੇਵ ਜੀ ਨੇ ਪ੍ਰਭੂ ਦੀ ਉਸਤਤ ਵਿੱਚ ਫਿਰ ਆਪਣੇ ਮੁਖੋਂ ਉਚਾਰਨ ਕੀਤਾ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ। ਇਸ ਤਰ੍ਹਾਂ ਗੁਰੂ ਸਾਹਿਬ ਦਾ ਸਮੁੱਚਾ ਬਾਲ ਜੀਵਨ ਕਸ਼ਟਮਈ ਅਤੇ ਮੁਸੀਬਤਾਂ ਭਰਿਆ ਹੀ ਰਿਹਾ। ਜਦੋਂ ਗੁਰੂ ਸਾਹਿਬ ਜੀ ਨੂੰ ਗੁਰਿਆਈ ਮਿਲਣ ਦਾ ਸਮਾਂ ਸੀ, ਉਸ ਸਮੇਂ ਚੰਦੂ ਸਮੇਤ ਸਾਰੇ ਵਿਰੋਧੀ ਗੁਰੂ ਅਰਜਨ ਦੇਵ ਜੀ ਦੇ ਵਿਰੁੱਧ ਇਕੱਠੇ ਹੋ ਕੇ ਬਾਦਸ਼ਾਹ ਜਹਾਂਗੀਰ ਦੇ ਗੁਰੂ ਜੀ ਦੇ ਵਿਰੁੱਧ ਕੰਨ ਭਰਨ ਲੱਗ ਪਏ। ਜਹਾਂਗੀਰ ਪਹਿਲਾਂ ਹੀ ਗੁਰੂ ਅਰਜਨ ਦੇਵ ਜੀ ਦੇ ਸਿੱਖ ਧਰਮ ਲਈ ਪ੍ਰਚਾਰ ਤੋਂ ਪੂਰੀ ਤਰ੍ਹਾਂ ਖਫਾ ਸੀ, ਕਿਉਂਕਿ ਜਹਾਂਗੀਰ ਨਹੀਂ ਚਾਹੁੰਦਾ ਸੀ ਕਿ ਉਸ ਦੇ ਰਹਿੰਦਿਆਂ ਮੁਸਲਿਮ ਧਰਮ ਤੋਂ ਬਿਨਾਂ ਕਿਸੇ ਹੋਰ ਦੂਸਰੇ ਧਰਮ ਦਾ ਬੋਲਬਾਲਾ ਹੋਵੇ। ਇਸ ਪ੍ਰਕਾਰ ਗੁਰੂ ਸਾਹਿਬ ਵਿਰੁੱਧ ਈਰਖਾ ਅਤੇ ਵੈਰ ਦੀ ਭਾਵਨਾ ਰੱਖਦਿਆਂ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਕੇ ਲਾਹੌਰ ਪੇਸ਼ ਕਰਨ ਦਾ ਹੁਕਮ ਜਾਰੀ ਕਰ ਦਿੱਤਾ। ਗੁਰੂ ਅਰਜਨ ਦੇਵ ਜੀ ਜਹਾਂਗੀਰ ਦੇ ਇਸ ਫੈਸਲੇ ਸੰਬੰਧੀ ਅਤੇ ਆਪਣੇ ਨਾਲ ਸਭ ਕੁਝ ਵਾਪਰਨ ਸੰਬੰਧੀ ਪਹਿਲਾਂ ਹੀ ਜਾਣੂ ਸਨ। ਹਾਲਾਤਾਂ ਨੂੰ ਸਮਝਦੇ ਹੋਏ ਉਹਨਾਂ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਵਿੱਦਿਆ ਅਤੇ ਯੁੱਧ ਕਲਾ ਵਿੱਚ ਪਰਪੱਕ ਅਤੇ ਨਿਪੁੰਨ ਕਰਨ ਲਈ 1603 ਈਸਵੀ ਵਿੱਚ ਬਾਬਾ ਬੁੱਢਾ ਜੀ ਦੇ ਸਪੁਰਦ ਕਰ ਦਿੱਤਾ। ਉਹਨਾਂ ਲਾਹੌਰ ਕੂਚ ਕਰਨ ਤੋਂ ਪਹਿਲਾਂ ਪਹਿਲਾਂ ਆਪਣੇ ਕੇਵਲ 11 ਕੁ ਸਾਲਾਂ ਦੇ ਬਾਲ ਪੁੱਤਰ ਹਰਗੋਬਿੰਦ ਨੂੰ 25 ਮਈ 1606 ਈਸਵੀ ਨੂੰ ਬਾਬਾ ਬੁੱਢਾ ਜੀ ਦੀ ਹਾਜ਼ਰੀ ਵਿੱਚ ਗੁਰਗੱਦੀ ਤੇ ਬਿਠਾ ਕੇ ਗੁਰਿਆਈ ਸੌਂਪ ਦਿੱਤੀ। ਇਸ ਮੌਕੇ ਗੁਰੂ ਅਰਜਨ ਦੇਵ ਜੀ ਨੇ ਸਮੂਹ ਸਿੱਖ ਸੰਗਤ ਨੂੰ ਬਦਲਦੇ ਹਾਲਾਤਾਂ ਅਨੁਸਾਰ ਬੇਖੌਫ ਨਿਡਰ ਹੋ ਕੇ ਜ਼ਬਰ ਅਤੇ ਜ਼ੁਲਮ ਵਿਰੁੱਧ ਲਾਮਬੰਦ ਹੋਣ ਲਈ ਪ੍ਰੇਰਿਤ ਕੀਤਾ। ਇਸ ਸਮੇਂ ਗੁਰਿਆਈ ਦੀ ਰਸਮ ਸਮੇਂ ਚੱਲੀ ਆਉਂਦੀ ਪੁਰਾਤਨ ਪਰੰਪਰਾ ਨੂੰ ਬਦਲਦਿਆਂ ਬਾਬਾ ਬੁੱਢਾ ਜੀ ਨੇ ਛੇਲੀ ਟੋਪੀ ਸਜਾਉਣ ਦੀ ਰੀਤ ਦੀ ਬਜਾਏ ਬਾਲ ਹਰਗੋਬਿੰਦ ਦੇ ਸੀਸ ਉੱਤੇ ਕਲਗੀ ਸਜਾਈ ਅਤੇ ਦੋ ਤਲਵਾਰਾਂ ਪਹਿਨਾਈਆਂ। ਇਹਨਾਂ ਵਿੱਚੋਂ ਇੱਕ ਤਲਵਾਰ ਮੀਰੀ ਦੀ ਅਤੇ ਦੂਸਰੀ ਤਲਵਾਰ ਪੀਰੀ ਦੀ ਸੀ। ਇਸ ਪ੍ਰਕਾਰ ਗੁਰੂ ਹਰਗੋਬਿੰਦ ਜੀ ਨਾਨਕ ਸਾਹਿਬ ਦੀ ਗੁਰਗੱਦੀ ਦੇ ਪਹਿਲੇ ਸ਼ਸਤਰਧਾਰੀ ਗੁਰੂ ਬਣੇ। ਗੁਰੂ ਹਰਗੋਬਿੰਦ ਜੀ ਨੇ ਗੁਰਗੱਦੀ ਤੇ ਬਿਰਾਜਮਾਨ ਹੁੰਦਿਆਂ ਹੀ ਇਲਾਕੇ ਦੀਆਂ ਸਿੱਖ ਸੰਗਤਾਂ ਲਈ ਮਸੰਦਾਂ ਰਾਹੀਂ ਹੁਕਮਨਾਮੇ ਭੇਜ ਦਿੱਤੇ। ਉਹਨਾਂ ਸਮੂਹ ਸੰਗਤ ਨੂੰ ਸ਼ਸਤਰਾਂ ਦੀ ਸਿਖਲਾਈ ਲੈ ਕੇ ਸ਼ਸਤਰਧਾਰੀ ਬਣਨ ਅਤੇ ਚੰਗੇ ਘੋੜਸਵਾਰ ਬਣਨ ਲਈ ਪ੍ਰੇਰਿਤ ਕੀਤਾ। ਉਹਨਾਂ ਦੇ ਪਿਤਾ ਦੀ ਸ਼ਹਾਦਤ ਨੇ ਸਾਰੀ ਸਿੱਖ ਕੌਮ ਦੇ ਹਿਰਦਿਆਂ ਵਿੱਚ ਜੋਸ਼ ਅਤੇ ਵੀਰ ਰਸ ਕੁੱਟ-ਕੁੱਟ ਕੇ ਭਰ ਦਿੱਤਾ। ਇਸ ਤਰ੍ਹਾਂ ਛੇਵੇਂ ਗੁਰੂ ਹਰਗੋਬਿੰਦ ਜੀ ਨੇ ਸਿੰਘਾਂ ਵਿੱਚ ਚੜ੍ਹਦੀ ਕਲਾ ਵਿੱਚ ਰਹਿਣ ਵਾਲੇ ਸੂਰਵੀਰ ਯੋਧਿਆਂ ਦਾ ਸਰੂਪ ਬਖਸ਼ ਦਿੱਤਾ। ਇਸ ਤਰ੍ਹਾਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਚਪਨ ਕਠਿਨਾਈਆਂ ਭਰਿਆ ਗੁਜ਼ਰਿਆ ਸੀ। ਆਓ ਅਸੀਂ ਵੀ ਗੁਰੂ ਜੀ ਦੇ ਲੜ ਲੱਗੀਏ ਅਤੇ ਆਪਣੇ ਜੀਵਨ ਨੂੰ ਨਾਮ ਜਪ ਕੇ ਗੁਰੂ ਜੀ ਦੇ ਹਵਾਲੇ ਕਰ ਦਈਏ। ਸੰਗਤ ਜੀ, ਜੇ ਕੋਈ ਵੱਧ ਘੱਟ ਕਹਿ ਗਿਆ ਹੋਵੇ ਤਾਂ ਮਾਫ਼ ਕਰਨਾ। ਪਰਮਾਤਮਾ ਸੋਝੀ ਬਖਸ਼ਣ ਅਤੇ ਅੱਗੇ ਵੀ ਇਸੇ ਤਰ੍ਹਾਂ ਆਪ ਜੀ ਵਾਸਤੇ ਗੁਰੂ ਜੀ ਦਾ ਇਤਿਹਾਸ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ